ਦੋਸਤੋ, ਆਪਾਂ ਇਹ ਜਿਹੜੀ ਆਰਗੈਨਿਕ ਕਣਕ ਆਪਾਂ ਆਪਣੀ ਬਿਜਾਈ ਕੀਤੀ ਸੀ, ਉਸ ਦੇ ਵਿੱਚ ਖੜ੍ਹੇ ਹੋਏ ਹਾਂ। ਤੁਹਾਨੂੰ ਇਹ ਕਣਕ ਦਿਖਾਉਣਾ ਚਾਹੁੰਦਾ ਮੈਂ। ਇਹ ਰਾਜਸਥਾਨ ਦਾ ਬੀ ਹੈ, 1482 ਰਾਜਸਥਾਨ, RJ 1482। ਤੇ ਇਹਦੀ ਜਿਹੜੀ ਖਾਸੀਅਤ ਮੈਨੂੰ ਪਹਿਲਾਂ ਨਹੀਂ ਪਤਾ ਸੀ, ਮੈਂ ਦੇਖੀ ਹੈ ਕਿ ਜਿਹੜੀ ਇਹਦੀ ਬੱਲੀ ਦਾ ਰੰਗ ਦੇਖੋ, ਉਹ ਸੁਨਹਿਰੇ ਤੋਂ ਵੀ ਥੋੜ੍ਹਾ ਹਟ ਕੇ ਹੈ। ਸੁਨਹਿਰਾ ਰੰਗ ਨਹੀਂ, ਸੁਨਹਿਰੇ ਤੋਂ ਵੇਖੋ ਥੋੜ੍ਹਾ ਲਾਲੀ ਚ ਹੈ ਰੰਗ ਇਹਦਾ, ਲਾਲੀ ਲਾਲ ਰੰਗ ਦੀ ਭਾ ਮਾਰਦੀ ਇਹਦੇ ਵਿੱਚੋਂ। ਤੇ ਇਹਦਾ ਬੱਲੀ ਦਾ ਸਾਈਜ਼ ਵੀ ਛੋਟਾ ਹੁੰਦਾ, ਇਹਦਾ ਝਾੜ ਘੱਟ ਹੁੰਦਾ, ਨੈਚੁਰਲੀ ਇਹਦਾ ਝਾੜ ਘੱਟ ਹੈ। ਆਰਗੈਨਿਕ ਕਰਕੇ ਤਾਂ ਚਲੋ ਹੋਰ ਵੀ ਘੱਟ ਜਾਂਦਾ, ਥੋੜ੍ਹਾ ਫਰਕ ਪੈਂਦਾ ਇਸ ਚੀਜ਼ ਤੇ। ਤੇ ਦੇਖੋ, ਕਣਕ ਬਹੁਤ ਸੋਹਣੀ ਖੜ੍ਹੀ ਹੈ ਤੇ ਕੱਲ੍ਹ ਨੂੰ ਇਹਦੀ ਕਟਾਈ ਕਰਾਂਗੇ। 1482 ਹੈ ਜੀ, ਰਾਜਸਥਾਨ ਦਾ ਇਹ ਵੈਰਾਈਟੀ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਆਰਗੈਨਿਕ ਮਨਿਓਰ ਤੇ ਨਾਲ ਨਾਲ ਫਰਟੀਲਾਈਜ਼ਰ ਜਿਹੜੀ ਹੈ ਉਹ ਵੀ ਆਰਗੈਨਿਕ ਹੀ ਦਿੱਤੀ ਹੈ, ਜਿਹਦੇ ਵਿੱਚ ਇੱਕ ਸਾਗਰਿਕਾ ਦਿੱਤੀ ਹੈ ਆਪਾਂ ਇਫਕੋ ਦੀ, ਜਿਹੜੀ ਕਿ ਇੱਕ ਬਾਇਓ ਪ੍ਰੋਡਕਟ ਹੈ, ਇੱਕ ਸੀਵੀਡ ਹੈ, ਉਹ ਇਸ ਦੇ ਵਿੱਚ ਪਾਇਆ ਗਿਆ। ਦੇਖੋ ਦੋਸਤੋ।